Hello ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚਾਰ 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 ਚਾਰ।
ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੋ ਕੁ ਵਜੇ ਦਾ ਟਾਈਮ ਆ ਤੇ ਬੱਚੇ ਆ ਗਏ ਸੀਗੇ ਅੱਜ ਸਾਜਰੀ, ਇਹਨਾਂ ਨੂੰ ਹਾਫ ਡੇ ਹੋ ਗਿਆ ਸੀਗਾ ਅੱਜ। ਇੱਧਰ ਮਿਲੋ ਜਸਕਰਨ ਨੂੰ।
ਹੈਲੋ।
ਅੱਜ ਹਾਫ ਡੇ ਤਾਂ ਹੋ ਗਿਆ ਸੀਗਾ ਕਿਉਂਕਿ ਕੱਲ੍ਹ ਨੂੰ ਸ਼ਿਵਰਾਤਰੀ ਆ।
ਹਾਂ ਨਾ, ਸਤਾਈ ਤਰੀਕ ਦੀ ਆ।
ਕੱਲ੍ਹ ਨੂੰ ਕਾਹਦੀ ਛੁੱਟੀ ਆ? ਪਤਾ ਨਹੀਂ, ਪਤਾ ਨਹੀਂ ਕਾਹਦੀ ਆ, ਪਤਾ ਨਹੀਂ ਸ਼ਿਵਰਾਤਰੀ ਆ, ਪਤਾ ਨਹੀਂ ਮੈਨੂੰ ਵੀ ਵੀ ਕਾਹਦੀ ਛੁੱਟੀ ਆ।
ਛੋਟੀ ਹੋਣੀ ਆ।
ਵੈਸੇ ਇਹ ਕਹਿੰਦੇ ਕੱਲ੍ਹ ਨੂੰ ਛੁੱਟੀ ਆ, ਤਾਂ ਕਰਕੇ ਅੱਜ ਹਾਫ ਡੇ ਹੋ ਗਿਆ ਸੀਗਾ। ਚਾਹ ਪਾਣੀ ਇਹਨਾਂ ਨੇ ਪੀ ਲਿਆ।
ਹਾਂ, ਕਿ ਸਟਿਕ ਸਾਡੇ।
ਹੁਣ ਆਪਾਂ ਚੱਲੇ ਸੀਗੇ ਥੱਲੇ ਨੂੰ। ਥੱਲੇ ਨਾ ਮਟਰਾਂ ਵਾਲਾ ਸਮਾਰਨ ਵਾਲਾ ਪਿਆ ਏ। ਮੈਂ ਸਹਿਜ ਨੂੰ ਕੱਲ੍ਹ ਕਿਹਾ ਸੀਗਾ ਵੀ ਚਲੋ ਜਦ ਸਕੂਲੋਂ ਆ ਜਾਏਗਾ ਨਾ ਵੀ ਉਦੋਂ ਬਾਅਦ ਸਮਾਰਾਂਗੇ, ਪਰ ਅੱਜ ਸਾਜਰੇ ਛੁੱਟੀ ਹੋ ਗਈ ਤੇ ਉਹ ਕਹਿੰਦਾ ਵੀ ਮੰਮੀ ਜਸਕਰਨ ਆ ਕੇ ਨਾ ਵਿੱਚ ਆਪਦੀਆਂ ਗੱਲਾਂ ਛੱਡਣ ਲੱਗ ਜਾਂਦਾ ਐਵੇਂ ਨਾ।
ਹਾਂ, ਦੇਖੋ ਸਾਡੀ ਸਟਿਕ। ਹੁਣ ਨਾ
ਜਿਕਣ ਹਨਾ ਇੱਦਾਂ ਹੀ ਨਾ ਇੱਕ ਜਿਹੜੇ ਦੀਦੀ ਬਲੌਗ ਬਣਾਉਂਦੇ ਆ ਰਮਨਦੀਪ ਸਹਾਰਨ, ਉਹਨਾਂ ਦੀ ਬੇਟੀ ਵੀ ਹੈ ਨਾ ਵਿੱਚ ਆ ਕੇ ਬਹੁਤ ਬੋਲਦੀ ਆ। ਫਿਰ ਉਹ ਕੱਲ੍ਹ ਆਪਦੀ ਵੀਡੀਓ 'ਚ ਕਹਿ ਰਹੀ ਸੀ, ਕਹਿੰਦੀ ਤੂੰ ਬੋਲਿਆ ਨਾ ਕਰ ਵੀ ਬਹੁਤ ਜ਼ਿਆਦਾ ਬੋਲਦੀ ਆ ਜਦ ਬੋਲਣ ਲੱਗ ਜਾਂਦੀ ਆ, ਬਈ ਮੈਨੂੰ ਰੋਕਦੇ ਨੇ। ਉਹੀ ਕੰਮ ਇਹਦਾ ਏ, ਇਹ ਵੀ ਉਹੀ ਚੀਜ਼ ਆ, ਇਹਦਾ ਨਾਮ ਵੀ ਜੱਸੂ ਆ, ਇਹ ਵੀ ਉਵੇਂ ਕਰਦਾ, ਜਦ ਬੋਲਣ ਲੱਗਦਾ ਫਿਰ ਹਟਦਾ ਨਹੀਂ, ਨਹੀਂ ਬੋਲਦਾ ਹੀ ਨਹੀਂ ਗਾ। ਤੇ ਮੈਂ ਕਹਿ ਰਹੀ ਸੀਗੀ ਵੀ ਸਹਿਜਪ੍ਰੀਤ ਕਹਿੰਦਾ ਵੀ ਮੰਮੀ ਚੱਲ ਹੁਣੇ ਜਾ ਕੇ ਲੱਗ ਜਾਂਦੇ ਆ ਤੇ ਆਪਾਂ ਚੱਲਦੇ ਆ ਉੱਥੇ। ਸਹਿਜ ਲੱਗਿਆ ਹੋਇਆ, ਮੈਨੂੰ ਕਹਿ ਗਿਆ ਸੀਗਾ ਵੀ ਆ ਜਾ ਛੇਤੀ, ਤੇ ਮੈਂ ਲੇਟ ਹੋ ਗਈ ਉੱਪਰੇ, ਮੈਂ ਬਲੌਗ ਸਟਾਰਟ ਕਰਨ ਲੱਗੀ ਤੇ ਆਪਾਂ ਹੁਣ ਚੱਲਦੇ ਹਾਂ ਥੱਲੇ। ਚਲੋ ਚੱਲੀਏ।
ਚਲੋ ਛੱਡ।
ਹਲਾ ਜੀ, ਬੈ ਆਪਣੇ ਜਾਨਵਰ ਬੈਠੇ ਆਰਾਮ ਕਰ ਰਹੇ ਨੇ। ਅੱਜ ਮੌਸਮ ਖਰਾਬ ਸੀਗਾ, ਮੀਂਹ ਪੈਂਦਾ ਸੀਗਾ, ਆ ਗਿਆ ਸੀਗਾ, ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਆ ਗਈਆਂ ਸੀਗੀਆਂ। ਤੇ ਅੱਜ ਮੈਨੂੰ ਨਲਾਉਣ ਦੀ ਸਲਾਹ ਸੀਗੀ, ਪਰ ਮੀਂਹ ਕਰਕੇ ਨਲਾਈਆਂ ਨਹੀਂ ਗਈਆਂ। ਤੇ ਦੇਖੋ ਇਹਨਾਂ ਦੇ ਨਾ ਕੱਲ੍ਹ ਮੈਂ ਇੱਕ ਮਤਲਬ ਅਸੀਂ ਇੱਕ ਦਵਾਈ ਲਾਉਂਦੇ ਹੁੰਦੇ ਹਾਂ ਘਰ ਹੀ ਬਣਾ ਕੇ, ਤੇਲ ਦੇ ਵਿੱਚ ਪਾ ਕੇ, ਉਹਦੇ ਨਾਲ ਮੱਖੀਆਂ ਨਹੀਂ ਬਹਿੰਦੀਆਂ ਹੈਗੀਆਂ ਪਸ਼ੂਆਂ 'ਤੇ। ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਦੇਖਦੇ ਹਾਂ ਕਦੋਂ ਵੀਡੀਓ ਬਣਾਵਾਂ, ਉਹ ਸ਼ੇਅਰ ਕਰਾਂਗੇ। ਅਤੇ ਬਹੁਤ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ, ਨਹੀਂ ਇਹਨਾਂ ਦੇ ਜ਼ਖਮ ਹੋ ਜਾਂਦੇ ਸੀਗੇ ਅਤੇ ਮੂਹਰਲਾ ਪਿੰਡਾ ਸਾਰੇ ਹੀ ਖਾ ਜਾਂਦੀਆਂ ਸੀਗੀਆਂ ਮੱਖੀਆਂ। ਉਹ ਮ ਹੈ ਨਾ ਜਿਹੜੀ ਆਪਣੇ ਘਰੇ ਮਤਲਬ ਤੇਲ ਦੇ ਵਿੱਚ ਪਾ ਕੇ ਮਿਲਾ ਕੇ ਦਵਾਈ ਬਣਾਈ ਆ ਨਾ, ਉਹਦੇ ਨਾਲ ਮੱਖੀਆਂ ਨਹੀਂ ਬਹਿੰਦੀਆਂ ਹੈਗੀਆਂ। ਆਪਾਂ ਤੁਹਾਨੂੰ ਦਿਖਾਵਾਂਗੇ ਉਹ। ਅਤੇ ਲਓ ਜੀ, ਸ਼ਿਕਾਰ ਫੜ ਲਿਆ ਨੇ। ਚੂਹੀ ਆ, ਚੱਲ ਸਿੱਟੇ ਬਾਹਰ।
ਚਾਰੇ ਮਾਰਨੇ ਵਾਲੀ ਹੈ ਵੀ।
ਨਾ, ਬਹੁਤ ਤੰਗ ਕਰਦੀਆਂ ਨੇ ਖੇਤਾਂ ਦੇ ਵਿੱਚ ਚੂਹੀਆਂ। ਤੇ
ਅੱਛਾ ਜਿਆਦਾ ਇੱਧਰ ਦਿਖਾ ਤਾ ਦੇ।
ਵੀਰੋ ਬੈਠੀ ਆ।
ਦਿਖਾਈ ਦਿਖਾਈ। ਆ ਦੇਖੋ ਮੂੰਹ ਇਹਦਾ ਕੀ ਉੱਚਾ।
ਓਏ।
ਚੂਹੀ ਵੀ ਦਿਖਾਉਣੀ ਆ ਹੋਰ ਨਾ ਬਾਬਾ ਤੂੰ ਮੈਨੂੰ ਕੁਛ ਦਵਾ ਦੀ।
ਆ ਦੇਖ। ਹਾਂ, ਆ ਦੇਖੋ ਕਿੰਨੇ
ਹੂੰ, ਚਲਾ ਚਲੀ।
ਆ ਪਿੰਜਰਾਂ ਚ ਰੱਖ ਦੋ।
ਹੂੰ, ਸਹਿਜਪ੍ਰੀਤ ਲੱਗੀ।
ਬਹੁਤ ਮੋਟੇ ਮਟਰ ਲੱਗੇ ਹੋਏ ਨੇ।
ਅੱਛਾ, ਕਰਦੇ ਆ ਲੋਟ ਇਹਨਾਂ ਨੂੰ।
ਆਹ ਚੂਹੀ ਦਾ ਸਹਿਜ।
ਪਹਿਲਾਂ ਤਾਂ ਤੇਰੇ ਪਾਪੇ ਨੇ ਗੌਰ ਹੀ ਨਹੀਂ ਕਰੀ, ਉਹ ਕਹਿੰਦਾ ਵੀ ਲੱਗਣੇ ਨਹੀਂ ਗੇ।
ਮਰ ਗਈ ਨਾ ਇਹ?
ਨਾ।
ਹਾਂ, ਨਾ ਜਿਉਂਦੀ ਹੈ।
ਮੈਂ ਦੇਖ ਕੇ ਆਇਆ।
ਹੈਲੋ ਕਹਿ।
ਹੈਲੋ।
ਸਹਿਜ ਨੇ ਤਾਂ ਅੱਜ ਕੰਮ ਲੱਗ ਕਰਤਾ ਸ਼ੁਰੂ, ਇੱਧਰਲੀਆਂ ਮੂਲੀਆਂ ਸਾਰੀਆਂ ਪੱਟ ਗਿਆ।
ਉਹਦੇ ਪੈਰ ਦੇਖੀ ਕਿੰਨੇ ਛੋਟੇ ਨੇ ਮੰਮਾ, ਪੈਰ ਹੈ ਨਾ।
ਹੂੰ, ਲੈ ਜਾ ਇਹਨੂੰ ਪਰੇ, ਮੈਨੂੰ ਡਰ ਲੱਗਦਾ ਚੂਹੀਆਂ।
ਹੂੰ ਹੂੰ ਆਉਦੀ ਗਾਨ ਕੇ ਛੱਡ ਦੋ।
ਚਲੋ ਜੀ, ਕਰੀਏ ਕੰਮ ਸਟਾਰਟ।
ਇਹ ਅਮ
ਹਾਂ।
ਉਹ ਮੁੜੀਆਂ ਨੇ ਓਏ।
ਹਾਂ।
ਮੈਂ ਇੱਥੇ ਵੱਢ ਦੇਣੇ ਮੰਮੀ।
ਨਾ, ਮੇਥੇ ਰੱਖਣੇ ਆ, ਪਕਾਉਣੇ ਨੇ ਇਹ।
ਸਾਇਆ ਆ ਦੇਖ।
ਪਤਾ ਉਹ ਨਹੀਂ ਰਾਜੇ, ਇਹ ਚ ਬੀ ਪਊਗਾ ਫਿਰ, ਮਤਲਬ ਜਦ ਕਾੜਾ ਵਗੈਰਾ ਕਰਦੇ ਆ ਉਦੋਂ।
ਵੱਢ ਦਿੰਦੇ ਇਹਨਾਂ ਨੂੰ।
ਆ ਮੰਮਾ, ਪੂੰਛ ਕੱਢ ਲਈ ਬਾਹਰ, ਆ ਦੇਖ।
ਚੰਗਾ ਲੈ ਜਾ ਪਰੇ, ਮੈਨੂੰ ਡਰ ਲੱਗਦਾ ਚੂਹੀ ਤੋਂ।
ਉਹ ਨਹੀਂ ਵੀ ਇਹਨੂੰ ਵੱਢ ਕੇ ਟੋਕਰੇ ਤੋਂ ਸੁਕਾ ਲੈਂਦੇ ਆ।
ਹਾਂ, ਸੁਕਾਉਣੇ ਕੀ ਆ ਆਪਾਂ, ਇਹ ਕਾਸੇ ਚ ਕਿਹੜਾ ਪਾਉਣੇ ਨੇ, ਇਹ ਨਹੀਂ ਸੁਕਾਉਣੇ ਹੈਗੇ। ਮੇਥੀ ਆਪਾਂ ਨੇ ਸੁਕਾ ਲਈ, ਮੇਥੀ ਜ਼ਰੂਰੀ ਸੀਗੀ, ਉਹ ਕਰ ਲਈ, ਸਮਾਰ ਲਈ ਸਾਰੀ, ਉਹ ਵੱਟ ਵੱਢਤੀ ਮੇਥੀ ਦੀ ਰਾਤੀ।
ਹਾਂ, ਇਹ ਕਿਵੇਂ ਕਰਿਆ ਜਾਊਗਾ?
ਆ ਇਹ 'ਚ ਤਾਂ ਮੇਥੇ ਨੇ ਸਾਰੇ।
ਇੱਧਰ ਨਹੀਂ ਕਰਨਾ।
ਉਹ ਬੂਟਾ ਵੱਢਤਾ ਮਟਰਾਂ ਦਾ? ਤੂੰ ਪੱਟ ਪੱਟ ਸੱਟ, ਮੈਂ ਛੱਡਦੀ ਇੱਧਰ। ਤੇਰਾ ਪਾਪਾ ਕਹਿੰਦਾ ਸੀਗਾ ਇਹਨੂੰ ਉਹ ਤੇ ਸੁੱਟ ਦਿਓ ਰੂੜੀ ਤੇ, ਕੰਮ ਦੇ ਨਹੀਂ ਕਿਸੇ। ਉਹ ਵਧੀਆ ਨਹੀਂ ਬੀ ਲੈ ਕੇ ਆਇਆ ਤੂੰ ਮੂਲੀਆਂ ਦਾ।
ਲੈ ਕੇ ਕੀ ਆਇਆ?
ਲਓ ਜੀ, ਇੱਥੇ ਮੈਂ ਅਤੇ ਸਹਿਜਪ੍ਰੀਤ ਲੱਗ ਗਏ ਸੀਗੇ ਕਿਆਰੀ ਸਮਾਰਨ, ਅਤੇ ਇਹਨੇ ਕੁਛ ਕੁ ਮੂਲੀਆਂ ਪੱਟਤੀਆਂ ਸੀਗੀਆਂ ਅਤੇ ਕੁਛ ਕੁ ਰਹਿ ਗਈਆਂ ਸੀਗੀਆਂ, ਉਹ ਆ ਕੇ ਮੈਂ ਲੱਗ ਗਈ ਸੀਗੀ ਨਾਲ ਪਟਾਉਣ। ਕਾਫੀ ਮੂਲੀਆਂ ਨੇ ਜਗ੍ਹਾ ਕਵਰ ਕਰ ਲਈ ਸੀਗੀ, ਬਹੁਤ ਜ਼ਿਆਦਾ ਫੈਲ ਗਈਆਂ ਸੀਗੀਆਂ ਮੂਲੀਆਂ, ਪੱਕ ਬਹੁਤ ਛੇਤੀ ਗਈਆਂ। ਮੈਂ ਸਹਿਜਪ੍ਰੀਤ ਨੂੰ ਕਹਿ ਰਹੀ ਸੀ, ਮੈਂ ਤੂੰ ਬੀ ਨਹੀਂ ਵਧੀਆ ਲੈ ਕੇ ਆਇਆ ਹੈਗਾ। ਹੋਈਆਂ ਤਾਂ ਬਹੁਤ ਸੀਗੀਆਂ ਪਰ ਵਧੀਆ ਨਹੀਂ ਸੀਗੀਆਂ, ਨਸਾੜੂ ਜਿਹੀਆਂ ਸੀਗੀਆਂ ਹੋਰ ਲੋਟ, ਅਤੇ ਨਾ ਤਾਂ ਕੱਦੂਕਸ ਹੁੰਦਾ ਸੀ, ਛੋਟੇ ਛੋਟੇ ਪੱਕ ਗਈਆਂ, ਪੂਰਾ ਵਧੀਆ ਨਹੀਂ ਬੀ ਨਿਕਲਿਆ ਹੈਗਾ ਐਤਕੀ। ਅਤੇ ਫਿਰ ਹੁਣ ਅਸੀਂ ਇਹ ਪੱਟਣ ਲੱਗੇ ਹੋਏ ਸੀਗੇ, ਅਤੇ ਇਹ ਮਟਰਾਂ ਦੇ ਵਿੱਚ ਬਹੁਤ ਜ਼ਿਆਦਾ ਫੈਲ ਗਿਆ ਸੀਗਾ ਕੱਖ ਵਗੈਰਾ ਹੀ ਆ ਇਹ, ਵਿੱਚ ਸਰ੍ਹੋਂ ਵਿੱਚ ਮੂੰਗਰੇ ਜਿਹੇ ਹੋਏ ਪਏ ਸੀਗੇ ਇਹ ਮੂਲੀਆਂ ਪੱਕ ਪੱਕ ਕੇ, ਅਤੇ ਉਹਨਾਂ ਨੇ ਨਾ ਮਟਰਾਂ ਨੂੰ ਵੀ ਦੱਬ ਲਿਆ ਸੀਗਾ। ਮਟਰ ਆਪਣੇ ਬਹੁਤ ਜ਼ਿਆਦਾ ਲੱਗੇ ਹੋਏ ਸੀ। ਫਿਰ ਅਸੀਂ ਸੋਚਿਆ ਵੀ ਚਲੋ ਅੱਜ ਹੈ ਨਾ ਕਰ ਦਿੰਦੇ ਹਾਂ ਇਹਨੂੰ ਸਾਫ਼। ਮੈਂ ਤਾਂ ਸ਼ਾਮ ਨੂੰ ਕਰਨਾ ਸੀਗਾ, ਪਰ ਉਹ ਬੱਚਿਆਂ ਨੂੰ ਛੁੱਟੀ ਹਾਫ ਡੇ ਹੋ ਗਿਆ, ਤਾਂ ਕਰਕੇ ਫਿਰ ਅਸੀਂ ਸਾਜਰੇ ਲੱਗ ਗਏ ਸੀਗੇ, ਨਹੀਂ ਤਾਂ ਫਿਰ ਪੱਠੇ ਪੁੱਠੇ ਪਾ ਕੇ ਉਹ ਤੋਂ ਬਾਅਦ ਲੱਗਣਾ ਸੀਗਾ, ਪਰ ਫਿਰ ਦੁਪਹਿਰੇ ਹੀ ਲੱਗ ਗਏ ਸੀਗੇ ਅਸੀਂ ਕਰਨ ਸਾਫ਼। ਅੱਜ ਤਾਂ ਮੌਸਮ ਹੀ ਠੰਡਾ ਸੀਗਾ, ਮੌਸਮ ਬਹੁਤ ਖਰਾਬ ਜਿਹਾ ਹੀ ਸੀਗਾ ਅਤੇ ਹਵਾ ਵੀ ਚੱਲਦੀ ਸੀਗੀ। ਫਿਰ ਚਲੋ ਮੈਂ ਕਿਹਾ ਚੱਲ ਸਮਾਰ ਹੀ ਲੈਂਦੇ ਹਾਂ ਵੀ ਹਾਲੇ ਟਾਈਮ ਹੈਗਾ ਪੱਠੇ ਵੱਢਣ 'ਚ, ਵੀ ਤਿੰਨ ਕੁ ਵਜੇ ਚੱਲ ਜਾਵਾਂਗੇ ਪੱਠੇ ਵੱਢਣ, ਜਦ ਤੱਕ ਆਪਾਂ ਸਰ੍ਹੋਂ ਵਗੈਰਾ ਵੱਢ ਕੇ ਸਿੱਟ ਲੈਂਦੇ ਹਾਂ। ਇੱਕ ਪੰਡ ਹੋ ਗਈ ਸੀਗੀ ਇਹ ਕੱਖਾਂ ਵਗੈਰਾ ਜਿਹਾਂ ਦੀ, ਇਹਦਾ ਵੀ ਵਿੱਚ ਟੋਕਾ ਕਰ ਦਾਂਗੇ ਆਪਾਂ। ਸਰ੍ਹੋਂ ਵਗੈਰਾ ਕਾਫੀ ਹੋਈ ਸੀ ਅਤੇ ਮਟਰਾਂ ਦੇ ਬੂਟੇ ਵੀ ਦੇਖ ਦੇਖ ਕੇ ਵੱਢਣੇ ਪੈ ਰਹੇ ਸੀਗੇ ਮੈਨੂੰ, ਅਤੇ ਮੈਨੂੰ ਐਂ ਸੀਗਾ ਵੀ ਵਿੱਚ ਵੱਢ ਨਾ ਹੋ ਜਾਣ, ਅਤੇ ਮੈਂ ਦਾਤੀ ਚੱਕ ਲਿਆਂਦੀ ਸੀ। ਮੈਂ ਸਹਿਜ ਨੂੰ ਕਿਹਾ ਮੈਂ ਵੀ ਹੁਣ ਖਿੱਚ ਨਹੀਂ ਹੁੰਦੇ ਹੈਗੀਆਂ ਜੜ੍ਹਾਂ, ਵੀ ਦਾਤੀ ਨਾਲ ਕਰ ਦਿੰਦੇ ਹਾਂ ਸਾਫ਼। ਮੈਂ ਦਾਤੀ ਨਾਲ ਲੱਗ ਗਈ ਸੀਗੀ ਸਾਫ਼ ਕਰਨ ਅਤੇ ਆਪਾਂ ਨੇ ਥੋੜ੍ਹੀ ਜਿਹੀ ਜਗ੍ਹਾ ਸਾਫ਼ ਕਰੀ ਅੱਜ, ਕਿਉਂਕਿ ਜੀ ਫਿਰ ਪੱਠੇ ਵੱਢਣ ਵੀ ਜਾਣਾ ਸੀਗਾ ਅਤੇ ਟਾਈਮ ਘੱਟ ਸੀਗਾ। ਜਿੰਨੀ ਕੁ ਸਾਤੋਂ ਸਾਫ਼ ਹੋਈ ਅੱਜ ਸਾਫ਼ ਕਰ ਲਈ। ਬਾਕੀ ਜਿਹੜੇ ਮਟਰ ਸੀਗੇ ਟੁੱਟ ਮਤਲਬ ਬੂਟਾ ਟੁੱਟ ਜਾਂਦਾ ਸੀਗਾ, ਉਹ ਅਸੀਂ ਤੋੜ ਲਏ। ਹਾਲੇ ਥੋੜ੍ਹੇ ਜਿਹੇ ਫਲੀ ਵਿੱਚ ਜਿਹੜੀ ਨਹੀਂ ਮੋਟੀ ਹੋਈ ਸੀਗੀ ਉਹ ਅਸੀਂ ਛੱਡ ਲਏ, ਉਹ ਫਿਰ ਤੋੜ ਲਾਂਗੇ। ਅਤੇ ਥੋੜ੍ਹੇ ਕਿਆਰੇ ਸਾਫ਼ ਕਰੇ ਨੇ ਅਸੀਂ।
ਲਓ ਜੀ, ਇੰਨੇ ਕੁ ਮਟਰ ਕਰ ਲਏ ਆਪਾਂ ਨੇ ਸਾਫ਼, ਤੋੜਨ ਵਾਲੇ ਤੋੜ ਲਏ। ਬਾਹਲਾ ਹੋ ਗਿਆ ਸੀਗਾ ਮਟਰ, ਬਹੁਤ ਨਿਕਲਿਆ, ਪਰ
ਬਾਲਟੀ ਚੱਕ ਲਈ।
ਦੇਖੋ ਬੂਝੇ ਭਰੇ ਪਏ ਨੇ ਮਟਰਾਂ ਦੇ ਨਾਲ। ਤੇ ਇੰਨੇ ਕੁ ਮਟਰ ਕੱਢ ਲਏ, ਤੋੜ ਲਏ, ਇੰਨੇ ਕੁ ਤੋੜੇ ਨੇ ਹਾਲੇ, ਬਾਕੀ ਫੇਰ ਦੇਖਦੇ ਹਾਂ, ਫੇਰ ਟਾਈਮ ਲਾਉਂਦੇ ਹਾਂ, ਫੇਰ ਤੋੜਦੇ ਹਾਂ ਠਹਿਰ ਕੇ। ਤੇ ਹੁਣ ਹੋ ਗਿਆ ਆਪਣਾ ਜੀ ਪੱਠਿਆਂ ਦਾ ਟਾਈਮ। ਮੌਸਮ ਖਰਾਬ ਅੱਜ, ਦੇਖੋ ਤਿੰਨ ਵੱਜ ਚੁੱਕੇ ਨੇ। ਆਪਾਂ ਦੋ ਕੁ ਵਜੇ ਲੱਗੇ ਸੀਗੇ ਉਰੇ ਆ ਕੇ, ਹੁਣ ਤਿੰਨ ਵੱਜ ਗਏ। ਤੇ ਐ ਆ ਮੀਂਹ ਨਾ ਆ ਜਾਵੇ ਹਨਾ, ਮੌਸਮ ਖਰਾਬ ਜਿਹਾ ਹੀ ਆ, ਜਾ ਕੇ ਪੱਠੇ ਵੱਢ ਲਈਏ। ਹੁਣ ਆਪਾਂ ਚੱਲਦੇ ਹਾਂ ਪੱਠੇ ਵੱਢਣ। ਆ ਦੇਖੋ ਆ ਵੀ ਲੱਗ ਗਿਆ ਆ ਕੇ ਖਾਣ। ਤੇ ਮੇਥੇ ਦੇਖੋ ਆਪਣੇ ਕੀ ਸੋਹਣੇ ਹੋ ਗਏ, ਬੜੇ ਬੜੇ, ਕਿੰਨੇ ਸੋਹਣੇ ਹੋਏ ਨੇ। ਚਲੋ ਜੀ ਮੈਂ ਜਾਵਾਂ ਹੁਣ ਪੱਠੇ ਵੱਢ ਕੇ। ਲਓ ਜੀ ਪੱਠੇ ਆਪਣੇ ਵੱਢੇ ਗਏ ਤੇ ਭਰੀਆਂ ਸਹਿਜ ਨੇ ਪਾਤੀਆਂ। ਹੁਣ ਆਪਾਂ ਚੱਕ ਕੇ ਲੈ ਜਾਂਦੇ ਹਾਂ ਅੰਦਰ। ਟਾਈਮ ਹੋ ਗਿਆ ਤੇ ਚਾਰ ਵੱਜ ਚੁੱਕੇ ਨੇ। ਦੇਖੋ ਆ ਤਾਂ ਕਦੇ ਧੁੱਪਾਂ ਨਿਕਲ ਆਉਂਦੀ ਆ, ਕਦੇ ਬੱਦਲ ਹੋ ਜਾਂਦਾ, ਬਸ ਐਂ ਹੋ ਜਾਂਦਾ। ਲਓ ਜੀ ਪੱਠੇ ਆਪਣੇ ਚੱਕ ਲਿਆਂਦੇ। ਆ ਦੇਖ ਲਓ ਗੋਹਾ ਕਿਵੇਂ ਕਰਿਆ ਪਿਆ। ਹਨਾ ਵੀ ਗਿੱਲਾ ਕਰਤਾ ਅੱਜ, ਸੁੱਕਿਆ ਹੀ ਨਹੀਂ ਫਰਸ਼ ਹਨਾ, ਮੌਸਮ ਖਰਾਬ ਕਰਕੇ। ਇਹ ਦੁਬਾਰਾ ਕਰਦਾ ਟੋਕਾ, ਕੱਖ ਪਾਉਂਦੀ ਸਾਰ ਧਾਰਾਂ ਦਾ ਟਾਈਮ ਹੋਇਆ, ਸਵਾ ਚਾਰ ਹੋ ਚੁੱਕੇ ਨੇ ਇੱਥੇ। ਕਿੰਨਾ ਟਾਈਮ ਲੱਗ ਗਿਆ ਪੱਠੇ ਚੁੱਕਣ ਨੂੰ? ਪੰਜ ਗੇੜੇ ਲਾਏ। ਜਸਕਰਨ ਲੱਗਿਆ ਹੈ ਪਿਆਜ਼ਾਂ 'ਚ ਫਾਲੀ ਫੇਰਨ। ਓਏ ਜੱਸੂ, ਛੇਲੀਆਂ ਨੂੰ ਕੱਢ, ਖਾ ਗਈਆਂ ਮਟਰ। ਅੱਧੇ ਮਟਰ ਤਾਂ ਇਹਨਾਂ ਨੇ ਖਾ ਜਾਣੇ ਨੇ, ਕੱਢ ਕੇ ਲੈ ਕੇ ਇਹਨਾਂ ਨੂੰ ਮੇਰਾ ਸਹਿ ਜਾਈਓ, ਉਹ ਮਟਰ ਖਾਣ ਲੱਗੇ ਇਹਨਾਂ ਨੇ।
ਲਓ ਜੀ, ਹੁਣ ਮੈਂ ਲੱਗ ਗਈ ਸੀਗੀ ਟੋਕਾ ਕਰਨ। ਪਹਿਲਾਂ ਵੱਢੇ ਜਾ ਕੇ, ਫਿਰ ਚੱਕ ਕੇ ਲਿਆਂਦੇ ਅਤੇ ਫਿਰ ਹੁਣ ਲੱਗ ਗਏ ਸੀਗੇ ਟੋਕਾ ਕਰਨ। ਟੋਕਾ ਮੈਂ ਪਹਿਲਾਂ ਕਰਨ ਲੱਗੀ, ਫਿਰ ਜਸਕਰਨ ਲੱਗਿਆ ਹੋਇਆ ਸੀਗਾ ਬਾਹਰ, ਉਹਨੇ ਆਵਾਜ਼ ਸੁਣ ਲਈ ਵੀ ਮੰਮੀ ਨੇ ਮਸ਼ੀਨ ਚਲਾ ਲਈ ਅਤੇ ਫਿਰ ਉਹ ਆਪਦੇ ਪਿਆਜ਼ਾਂ ਦੀ ਕਿਆਰੀ ਉੱਥੇ ਹੀ ਛੱਡ ਕੇ ਆ ਗਿਆ ਸੀਗਾ ਨਾਲ ਰੁੱਗ ਲਵਾਉਣ। ਇਹ ਤੋਂ ਚੱਕ ਤਾਂ ਹੁੰਦੀ ਨਹੀਂ ਸੀਗੀ, ਖੰਡਾ ਦਿੰਦਾ ਸੀਗਾ ਰੁੱਗ, ਪਰ ਫਿਰ ਵੀ ਇਹਨੇ ਟੋਕਾ ਨਾਲ ਕਰਵਾ ਤਾ। ਅਤੇ ਸਹਿਜਪ੍ਰੀਤ ਪਾਊਗਾ ਤੂੜੀ, ਉਹਨੂੰ ਮੈਂ ਕਹਿ ਤਾ ਸੀਗਾ, ਮੈਂ ਕਿਹਾ ਤੂੰ ਤੂੜੀ ਪਾ ਲਾ ਵੀ ਫਿਰ ਫਟਾਫਟ ਕੱਖ ਪੈ ਜਾਣਗੇ ਫਿਰ, ਕਿਉਂਕਿ ਜੀ ਮਗਰੇ ਧਾਰਾਂ ਦਾ ਟਾਈਮ ਹੋ ਜਾਣਾ, ਕਾਫੀ ਟਾਈਮ ਲੱਗ ਜਾਂਦਾ ਪੱਠੇ ਵੱਢਣ ਨੂੰ। ਪੱਠੇ ਫਿਰ ਆਪ ਵੱਢਣੇ ਹੁੰਦੇ ਆ, ਉਹਦੇ ਪਾਪਾ ਹਾਲੇ ਨਹੀਂ ਸਹੀ ਹੋਇਆ ਹੈਗਾ। ਕੱਲ੍ਹ ਤਾਂ ਉਹਨੇ ਵਢਾਤਾ ਸੀਗਾ ਅਤੇ ਅੱਜ ਨਹੀਂ ਵੱਢਿਆ ਹੈਗਾ, ਫਿਰ ਅੱਜ ਅਸੀਂ ਆਪੇ ਵੱਢ ਲਿਆ ਸੀਗਾ। ਅੱਜ ਮੌਸਮ ਠੰਡੇ ਕਰਕੇ ਨਾ ਫਿਰ ਉਹ ਪਏ ਹੀ ਸੀਗੇ, ਕਹਿੰਦਾ ਵੀ ਮੈਨੂੰ ਤਾਂ ਕਾਂਬਾ ਜਿਹਾ ਲੱਗਦਾ ਵੀ ਮੈਂ ਤਾਂ ਪੈਣਾ ਹੀ ਆ। ਮੈਂ ਕਿਹਾ ਚੱਲ ਅਸੀਂ ਕਰ ਲੈਣਾ ਅੱਜ, ਅਤੇ ਫਿਰ ਅਸੀਂ ਜਮੀਓ ਵੱਢ ਲਈ ਸੀਗੀ, ਅੱਜ ਘਾਹ ਨਹੀਂ ਵੱਢਿਆ ਸੀਗਾ। ਅਤੇ ਇਸੇ ਕਰਕੇ ਜੀ ਆਪਣੇ ਹੈ ਨਾ ਮਟਰਾਂ ਦੇ ਵਿੱਚ ਇੰਨਾ ਜ਼ਿਆਦਾ ਘਾਹ ਫੂਸ ਜਿਹਾ ਹੋ ਗਿਆ, ਸਰ੍ਹੋਂ ਵਗੈਰਾ ਪੱਕ ਗਈ, ਕਿਉਂਕਿ ਜੀ ਪਹਿਲਾਂ ਮੈਂ ਕਿੰਨੀ ਬਿਮਾਰ ਰਹੀ ਅਤੇ ਮੇਰਾ ਵੀ ਦੋ ਹਫ਼ਤੇ ਲੱਗੇ ਹੈ ਨਾ ਇੱਦਾਂ ਕੰਮ 'ਚ ਜਮ੍ਹਾਂ ਬਿਲਕੁਲ ਨਹੀਂ ਮਨ ਲੱਗਿਆ ਹੈਗਾ। ਦੋ ਹਫ਼ਤੇ ਬਿਮਾਰੀ 'ਚ ਹੀ ਲੰਘ ਗਏ ਮੇਰੇ ਤਾਂ। ਉਸ ਤੋਂ ਬਾਅਦ ਹੁਣ ਇਹਦਾ ਪਾਪਾ ਪੈ ਗਿਆ ਅਤੇ ਹੁਣ ਫੇਰ ਨਹੀਂ ਹੈ। ਪਤਾ ਕੀ ਗੱਲ ਆ, ਜਦੋਂ ਹੈ ਨਾ ਇੱਕ ਦੇ ਸਿਰ 'ਤੇ ਕੰਮ ਆ ਜਾਂਦਾ, ਫਿਰ ਕਿਸੇ ਵੀ ਲੋਟ ਕੰਮ ਨਹੀਂ ਆਉਂਦਾ ਹੈਗਾ, ਕਿਉਂਕਿ ਜੀ ਦੋ ਜਣਿਆਂ ਨਾਲ ਹੀ ਸੰਭਲਦਾ ਘਰ ਵਿੱਚ, ਕਿਉਂਕਿ ਘਰ ਦਾ ਹੋ ਜਾਂਦਾ, ਫਿਰ ਪੱਠਿਆਂ ਦਾ ਹੋ ਜਾਂਦਾ ਮੈਨੂੰ, ਅਤੇ ਇੱਦਾਂ ਹੀ ਫਿਰ ਉਹਦੇ ਪਾਪੇ ਨੂੰ ਸੀਗਾ, ਫਿਰ ਉਹਨੂੰ ਇਕੱਲੇ ਨੂੰ ਕਰਨਾ ਪੈਂਦਾ ਸੀਗਾ। ਤਾਂ ਕਰਕੇ ਸਾਡੇ ਮਟਰ ਵੀ ਨਹੀਂ ਸਾਤੋਂ ਸਾਂਭੇ ਗਏ, ਬਸ ਜੀ ਬਿਮਾਰੀ ਦੇ ਵਿੱਚ ਹੀ ਲੰਘ ਗਏ। ਅਤੇ ਚਲੋ ਹੁਣ ਅਸੀਂ ਉਹਨੂੰ ਸਾਫ਼ ਕਰ ਲਾਂਗੇ ਮਟਰਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ, ਚਲੋ ਜਿੰਨੇ ਕੁ ਪੱਲੇ ਪੈਣਗੇ ਉਨੇ ਕੁ ਸਹੀ।
ਬਸ ਜੀ, ਬਿਮਾਰੀ ਨੇ ਤਾਂ ਐਤਕੀ ਸਾਡਾ ਖਹਿੜਾ ਹੀ ਨਹੀਂ ਛੱਡਿਆ ਹੈਗਾ। ਕਦੇ ਕੋਈ ਬਿਮਾਰ ਹੋ ਜਾਂਦਾ, ਕਦੇ ਕੋਈ, ਇੱਦਾਂ ਹੀ ਟਾਈਮ ਲੰਘੀ ਜਾਂਦਾ ਅਤੇ ਬਹੁਤ ਔਖਾ ਹੈ। ਫਿਰ ਸਾਰੀ ਦਿਹਾੜੀ ਕੰਮ ਦੇ ਇਕੱਲੇ ਤੋਂ ਲੋਟ ਵੀ ਨਹੀਂ ਆਉਂਦਾ ਹੈਗਾ। ਦੋ ਜਣਿਆਂ ਨਾਲ ਚਲੋ ਪਲਾ ਪਤਾ ਜਿਹਾ ਨਹੀਂ ਚੱਲਦਾ ਹੈਗਾ ਕਦ ਕੰਮ ਨਿਬੜ ਜਾਂਦਾ। ਅਤੇ ਫਿਰ ਮੈਨੂੰ ਐਂ ਆ, ਮੈਂ ਆਪਦੇ ਘਰ ਦਾ ਕਰ ਲੈਂਦੀ ਹਾਂ, ਫਿਰ ਮੇਰੇ ਪੱਠੇ ਵੱਢਣ ਦੀ ਮਤਲਬ ਉਹਦਾ ਪਾਪੇ ਦੀ ਡਿਊਟੀ ਹੁੰਦੀ, ਉਹੀ ਵੱਢਦਾ ਹੁੰਦਾ ਅਤੇ ਸਿਰਫ ਮੈਂ ਤਾਂ ਚੁਕਾਉਂਦੀ ਹੁੰਦੀ ਹਾਂ।
ਕੱਖ ਪੈ ਚੁੱਕੇ ਨੇ ਅਤੇ ਕੱਖ ਮੈਂ ਪਾ ਤੇ ਖੁਰਲੀਆਂ ਭਰਤੀਆਂ। ਬਸ ਹੁਣ ਧਾਰਾਂ ਦਾ ਟਾਈਮ ਹੋ ਗਿਆ, ਜਾ ਕੇ ਭਾਂਡੇ ਲੈ ਕੇ ਆਉਂਗੀ ਧਾਰਾਂ ਚੋਣ ਲਈ।
ਅਤੇ ਇੱਥੇ ਜੀ ਆਪਣੇ ਅਤੇ ਜਸਕਰਨ ਅਤੇ ਸਹਿਜ ਲੱਗ ਗਏ ਸੀਗੇ ਇੱਥੇ, ਜਿਹੜੇ ਉਹ ਪੱਟੇ ਸੀਗੇ ਮੂੰਗਰੇ ਵਗੈਰਾ, ਉਹ ਚੱਕਣ, ਚੱਕ ਕੇ ਇੱਥੇ ਸੁੱਟ ਦੇਣਗੇ ਬਾਅਦ 'ਚ।
ਆ ਮੂਹਰੇ ਮੂਹਰੇ ਸੱਟ ਬਸ, ਪਿੱਛੇ ਪਿੱਛੇ।
ਦੱਬਿਆ ਨਹੀਂ
ਉਹ
ਓਏ, ਉੱਤੇ ਗੋਹਾ ਸੱਟ ਦਾਂਗੇ।
ਕੋਈ ਨਾ, ਗਲ ਜਾਣਾ ਤਾਂ ਗਲ ਕੇ ਖਾਦ ਬਣੂਗੀ ਸਗੋਂ।
ਉੱਤੇ ਗੋਹਾ ਸੱਟ ਦਾਂਗੇ।
ਫੜ ਲਾ ਜੱਸੂ ਤਾਂ। ਚਲੋ ਜੀ, ਆਪਾਂ ਤਾਂ ਲੈਣੇ ਲੱਗਦੇ ਧਾਰਾਂ ਚੋਣ, ਇਹਨਾਂ ਨੂੰ ਕਰੀ ਜਾਣ ਦੋ ਕੰਮ, ਮੈਂ ਭਾਂਡੇ ਚੱਕ ਲਿਆ। ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਚਟਣੀ ਕੁੱਟਣ। ਚਟਣੀ ਆਪਾਂ ਕੁੱਟਾਂਗੇ ਧਨੀਏ ਦੀ, ਹਰੀਆਂ ਮਿਰਚਾਂ ਪਾ ਕੇ, ਧਨੀਆ, ਪਿਆਜ਼, ਦੋ ਹਰੀਆਂ ਮਿਰਚਾਂ ਤੇ ਅਦਰਕ ਨੂੰ। ਪੁਦੀਨਾ ਹਲੇ ਹੋ ਤਾਂ ਗਿਆ, ਛੋਟਾ ਛੋਟਾ ਹੀ ਹੈ, ਧਨੀਆ ਵਾਲੀ ਕੁੱਟਾਂਗੇ ਹੁਣ, ਬਹੁਤ ਵਧੀਆ ਬਣਦੀ ਹੈ। ਕਈ ਦਿਨ ਦਾ ਸੀਗਾ, ਮੈਂ ਕਿਹਾ ਚੱਲ ਅੱਜ ਕੁੱਟ ਲਾਂ। ਪਿਆਜ਼ ਗਿਰ ਗਿਆ ਮੇਰਾ ਰੁੜਕ ਕੇ। ਠੀਕ ਹੈ ਨਾ?
ਚਾਹ ਪੀਏ?
ਹਾਂ।
ਚੱਲ ਲਿਆ।
ਜਾ ਮੈਂ ਲੇਟ ਹੋ ਜਾਣਾ। ਮਿਲ ਗਿਆ ਪੱਤਾ? ਚਟਨੀ ਆਪਾਂ ਨੇ ਕੁੱਟ ਲਈ ਤੇ ਇਹਨੂੰ ਕੌਲੀ ਦੇ ਵਿੱਚ ਕੱਢ ਲੈਂਦੇ ਆ, ਫਿਰ ਇਹ ਕੁੰਡੀ ਵਿਹਲੀ ਹੋ ਜੂਗੀ, ਧੋ ਕੇ ਰੱਖ ਦਾਂਗੇ। ਬਾਕੀ ਜੀ ਹੁਣ ਲਾਉਣੀ ਆ ਰੋਟੀ ਤੇ ਹੋਰ ਇੱਕ ਦੋ ਹੋਰ ਕੰਮ ਕਰਨ ਵਾਲੇ ਨੇ, ਉਹ ਕਰਦੀ ਆ। ਤੇ ਚਟਨੀ ਦੇਖੋ ਆਪਣੀ ਕੁੱਟ ਕੇ ਵਧੀਆ ਵੀ ਕੁੱਟੀ ਗਈ। ਤੇ ਬਾਕੀ ਜੀ ਆਪਾਂ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਸਾਡੇ ਬਲੌਗ ਪਸੰਦ ਆਉਂਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ Sat SHREE AAKAL JI, ਬਾਏ ਬਾਏ।